ਖਬਰ ਹੁਸ਼ਿਆਰਪੁਰ ਦੇ ਬਲਾਕ ਮਾਹਲਪੁਰ ਅਧੀਨ ਆਉਂਦੇ ਪਿੰਡ ਸਰਹਾਲਾ ਕਲਾਂ ਤੋਂ ਹੈ, ਜਿੱਥੋਂ ਦਾ ਇੱਕ 24 ਸਾਲਾ ਨੌਜਵਾਨ ਅੱਜ ਤੋਂ 4 ਸਾਲ ਪਹਿਲਾਂ ਘਰ ਦੀ ਗਰੀਬੀ ਦੂਰ ਕਰਨ ਲਈ ਅਤੇ ਵਧੀਆ ਰੋਜ਼ੀ ਰੋਟੀ ਕਮਾਉਣ ਖਾਤਰ ਵਿਦੇਸ਼ ਦੀ ਧਰਤੀ ਦੁਬਈ 'ਚ ਗਿਆ ਸੀ, ਪਰੰਤੂ ਵਿਦੇਸ਼ ਜਾਣ ਤੋਂ ਮਹਿਜ਼ 3 ਮਹੀਨਿਆਂ ਦੇ ਸਮੇਂ ਦੌਰਾਨ ਹੀ ਅਬੂ ਧਾਬੀ ਦੀ ਪੁਲਿਸ ਵੱਲੋਂ ਉਸ ਨੂੰ ਪਾਕਿਸਤਾਨੀ ਵਿਅਕਤੀ ਦੇ ਕਤਲ ਮਾਮਲੇ 'ਚ ਕਾਬੂ ਕਰ ਲਿਆ ਗਿਆ ਸੀ ਤੇ ਅੱਜ ਵਿਦੇਸ਼ ਤੋਂ ਆਈ ਪੁੱਤ ਦੀ ਇੱਕ ਫੋਨ ਕਾਲ ਨੇ ਮਾਪਿਆਂ ਨੂੰ ਕੰਬਣੀ ਛੇੜ ਦਿੱਤੀ, ਕਿਉਂਕਿ ਜੇਲ੍ਹ 'ਚ ਬੰਦ ਨੌਜਵਾਨ ਚਰਨਜੀਤ ਸਿੰਘ ਪੁੱਤਰ ਤਿਲਕ ਰਾਜ ਨੇ ਪਰਿਵਾਰ ਨੂੰ ਦੱਸਿਆ ਕਿ ਉਸ ਨੂੰ ਦੁਬਈ 'ਚ ਹੁਣ ਗੋਲੀ ਮਾਰਨ ਦੇ ਹੁਕਮ ਸੁਣਾ ਦਿੱਤੇ ਗਏ ਨੇ, ਜਿਸ ਤੋਂ ਬਾਅਦ ਪਰਿਵਾਰ ਤੇ ਦੁੱਖਾਂ ਦਾ ਪਹਾੜ ਆਣ ਡਿੱਗਿਆ ਤੇ ਪਰਿਵਾਰ ਵੱਲੋਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਇਲਾਵਾ ਸਮਾਜ ਸੇਵੀਆਂ ਤੋਂ ਵੀ ਉਹਨਾਂ ਦੇ ਪੁੱਤ ਨੂੰ ਬਚਾਉਣ ਲਈ ਮਦਦ ਦੀ ਗੁਹਾਰ ਲਗਾਈ ਗਈ ਹੈ, ਕਿਉਂਕਿ ਚਰਨਜੀਤ ਸਿੰਘ ਨੇ ਦੱਸਿਆ ਕਿ ਸਜ਼ਾ ਮੁਆਫ ਕਰਵਾਉਣ ਬਦਲੇ ਉਸ ਨੂੰ 60 ਲੱਖ ਰੁਪਏ ਦੀ ਬਲੱਡ ਮਨੀ ਦੇਣੀ ਪਏਗੀ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਚਰਨਜੀਤ ਸਿੰਘ ਦੀ ਮਾਤਾ ਬਬਲੀ ਅਤੇ ਪਿਤਾ ਤਿਲਕ ਰਾਜ ਨੇ ਪਿੰਡ ਦੇ ਮੋਹਤਬਾਰਾਂ ਦੀ ਹਾਜ਼ਰੀ 'ਚ ਦੱਸਿਆ ਕਿ ਉਹਨਾਂ ਵੱਲੋਂ ਆਪਣੇ ਪੁੱਤਰ ਨੂੰ 17 ਫਰਵਰੀ 2020 'ਚ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਗਿਆ ਸੀ ਤਾਂ ਜੋ ਘਰ ਦੀ ਗਰੀਬੀ ਕੁਝ ਦੂਰ ਹੋ ਸਕੇ। ਉਹਨਾਂ ਦੱਸਿਆ ਕਿ ਵਿਦੇਸ਼ ਜਾਣ ਤੋਂ ਕਰੀਬ 3 ਮਹੀਨਿਆਂ ਬਾਅਦ ਹੀ ਉਹਨਾਂ ਦੇ ਪੁੱਤਰ ਨੂੰ ਉੱਥੇ ਕਤਲ ਮਾਮਲੇ 'ਚ ਕਮਰੇ 'ਚ ਹੀ ਰਹਿੰਦੇ ਸਾਥੀਆਂ ਵੱਲੋਂ ਫਸਾ ਦਿੱਤਾ ਗਿਆ ਤੇ ਪਿਛਲੇ 4 ਸਾਲਾਂ ਤੋਂ ਉਹਨਾਂ ਦਾ ਪੁੱਤਰ ਅਬੂ ਧਾਬੀ ਦੀ ਜੇਲ੍ਹ ਵਿੱਚ ਬੰਦ ਹੈ ਤੇ ਹੁਣ ਉਹਨਾਂ ਦੇ ਪੁੱਤ ਨੂੰ ਗੋਲੀ ਮਾਰਨ ਦੇ ਹੁਕਮ ਸੁਣਾ ਦਿੱਤੇ ਗਏ ਨੇ ਤੇ ਸਜ਼ਾ ਤੋਂ ਬਚਣ ਲਈ ਉਸ ਨੂੰ 60 ਲੱਖ ਰੁਪਏ ਦੀ ਬਲੱਡ ਮਨੀ ਦੇਣੀ ਪਏਗੀ। ਪਰਿਵਾਰ ਨੇ ਕਿਹਾ ਕਿ ਉਹ ਪਿਛਲੇ ਕਈ ਸਾਲਾਂ ਤੋਂ ਮੰਤਰੀਆਂ ਤੱਕ ਪਹੁੰਚ ਕਰ ਰਹੇ ਨੇ, ਪਰੰਤੂ ਉਹਨਾਂ ਦੀ ਸਾਰ ਕਿਸੇ ਨੇ ਨਹੀਂ ਲਈ ਤੇ ਉਹਨਾਂ ਦੇ ਘਰ 'ਚ ਵੀ ਅੱਤ ਦੀ ਗਰੀਬੀ ਹੈ ਤੇ ਇੰਨੀ ਜ਼ਿਆਦਾ ਰਕਮ ਦੇਣ ਤੋਂ ਉਹ ਅਸਮਰੱਥ ਨੇ। ਇਸ ਮੌਕੇ ਰੋਂਦੇ ਮਾਪਿਆਂ ਨੇ ਸਰਕਾਰਾਂ ਤੇ ਸਮਾਜ ਸੇਵੀਆਂ ਤੋਂ ਹੱਥ ਜੋੜ ਕੇ ਮਦਦ ਦੀ ਗੁਹਾਰ ਲਾਉਂਦਿਆਂ ਹੋਇਆਂ ਉਹਨਾਂ ਦੇ ਪੁੱਤ ਨੂੰ ਬਚਾਉਣ ਦੀ ਅਪੀਲ ਕੀਤੀ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਕਿਆ ਨਾਮ ਹੈ ਮਾਤਾ ਜੀ ਤੁਹਾਡਾ?
ਬਬਲੀ।
ਕਿਹੜਾ ਪਿੰਡ ਹੈ ਜੀ ਇਹ?
ਪਿੰਡ ਸਰਹਾਲਾ ਕਲਾਂ।
ਠੀਕ ਹੈ ਜੀ। ਬੇਟੇ ਦਾ ਕਿਆ ਨਾਮ ਹੈ?
ਚਰਨਜੀਤ ਸਿੰਘ।
ਕਿੰਨੀ ਉਮਰ ਹੈ ਉਹਦੀ?
ਉਮਰ ਹੁਣ ਹੋਣੀ ਹੈ 23-24 ਸਾਲ ਦੀ।
ਠੀਕ ਹੈ ਜੀ। ਪਤਾ ਲੱਗਿਆ ਕਿ ਦੁਬਈ ਦੀ ਜੇਲ੍ਹ ਦੇ ਵਿੱਚ ਉਹ ਕੋਈ ਕਤਲ ਕੇਸ ਦੇ ਵਿੱਚ ਬੰਦ ਸੀ ਤੇ ਹੁਣ ਉੱਥੋਂ ਦੀ ਅਦਾਲਤ ਵੱਲੋਂ ਜਾਂ ਸਰਕਾਰ ਵੱਲੋਂ ਉਹਨੂੰ ਗੋਲੀ ਮਾਰਨ ਦਾ ਹੁਕਮ ਸੁਣਾਇਆ ਗਿਆ। ਕੀ ਪੂਰਾ ਮਾਮਲਾ ਸੀ ਜੀ ਇਹ?
ਪੂਰਾ ਮਾਮਲਾ ਜੀ 2020 'ਚ ਗਿਆ ਸੀਗਾ ਤੇ ਤੀਜੇ ਮਹੀਨੇ, 2 ਮਹੀਨੇ ਉਹਨੇ ਕੰਮ ਕੀਤਾ ਸੀ, ਤੀਜੇ ਮਹੀਨੇ ਜਾ ਕੇ ਜਾਣੀ ਇਹ ਲੜਾਈ ਝਗੜੇ ਦੇ ਕੇਸ 'ਚ ਫਸ ਗਿਆ ਤੇ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਇਹਨਾਂ ਕੋਲ ਇਹ ਕਤਲ ਹੋ ਗਿਆ। ਤਿੰਨ ਚਾਰ ਜਾਣੇ ਸੀਗੇ ਤਾਂ ਤਿੰਨੇ ਚੌਂ ਵਿੱਚੋਂ ਦੋ ਤਿੰਨ ਤਾਂ ਆ ਚੁੱਕੇ ਆ ਸਾਲ ਦੀ ਸਜ਼ਾ ਕੱਟ ਕੇ। ਇਹਨੂੰ ਕਹਿੰਦੇ ਵੀ ਤੇਰਾ ਪਿੱਛਾ ਕਰਾਂਗੇ ਤੇ ਪਿੱਛਾ ਕੌਣ ਕਰਦਾ?
ਨਜਾਇਜ਼ ਫਸਾਇਆ ਗਿਆ ਪੁੱਤ ਤੁਹਾਡੇ ਨੂੰ?
ਹਾਂਜੀ।
ਕਿਹਨਾਂ ਨੇ ਫਸਾਇਆ?
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਹੈਗਾ। ਤਿੰਨ ਚਾਰ ਜਾਣੇ ਸੀ।
ਉੱਥੇ ਕਿਤੇ ਉੱਥੇ ਕਮਰੇ 'ਚ ਹੀ ਰਹਿੰਦਾ ਸੀਗਾ ਜੀ ਕਿਤੇ?
ਹਾਂਜੀ, ਕਮਰੇ 'ਚ।
ਤੇ ਕਮਰੇ ਦੇ ਵਿੱਚ ਤੁਹਾਨੂੰ ਹੈ ਜਾਣਕਾਰੀ ਕਿੰਨੇ ਜਾਣੇ ਰਹਿ ਰਹੇ ਸੀ ਤੇ ਕਿਹਨਾਂ ਦੀ ਲੜਾਈ ਹੋਈ ਸੀਗੀ? ਆਪਸ ਦੇ ਵਿੱਚ ਹੀ ਲੜੇ ਸੀਗੇ ਇਹ?
ਸਰ, ਇਹ ਤਾਂ ਮੈਨੂੰ ਪਤਾ ਨਹੀਂ ਹੈਗਾ ਕਿੰਨੇ ਜਾਣੇ ਸੀ ਕਮਰੇ ਦੇ ਵਿੱਚ।
ਤੇ ਕੁਛ ਦੱਸ ਰਹੇ ਆ ਕਿ ਕੁਛ ਪਾਕਿਸਤਾਨ ਦੇ ਨੌਜਵਾਨ ਵੀ ਨਾਲ ਮੌਜੂਦ ਸਨ।
ਹਾਂਜੀ, ਇੱਦਾਂ ਤਾਂ ਸੀਗੇ ਕਈ। ਹੁਣ ਮੈਨੂੰ ਇੱਦਾਂ ਨਹੀਂ ਪਤਾ ਵੀ ਕਿੰਨੇ ਕਿਹੜੀ ਕਿਹੜੇ ਕੰਟਰੀ ਦੇ ਹੋਊਗੇ, ਕਿਹੜੀ ਨਹੀਂ ਸੀ।
ਕੀ ਹੁਣ ਫੈਸਲਾ ਸੁਣਾਇਆ ਉੱਥੋਂ ਦੀ ਸਰਕਾਰ?
ਫੈਸਲਾ ਉਹਨਾਂ ਨੇ ਕਿਹਾ ਵੀ ਨਹੀਂ ਬਲੱਡ ਮਨੀ ਦੇ ਦਿਓ, ਨਹੀਂ ਤਾਂ ਫਿਰ ਗੋਲੀ ਦੀ ਸ਼ੂਟਿੰਗ ਕਰਾਂਗੇ।
ਤੇ ਬਲੱਡ ਮਨੀ ਕਿੰਨੀ ਮੰਗੀ ਹੈ ਜੀ?
ਬਲੱਡ ਮਨੀ 60 ਲੱਖ ਮੰਗਿਆ।
60 ਲੱਖ ਰੁਪਈਆ?
ਹਾਂਜੀ।
ਘਰ ਦੇ ਕਿਹੋ ਜਿਹੇ ਹਾਲਾਤ ਨੇ? ਤੁਸੀਂ ਹੁਣ ਭੇਜ ਰਹੇ ਹੋ 60 ਲੱਖ ਜਾਂ ਘਰ ਦੇ ਕਿੱਦਾਂ ਦੇ ਹਾਲਾਤ ਨੇ ਜੀ?
ਨਹੀਂ ਜੀ, ਸਾਤੋਂ ਇੰਨਾ ਕਿੱਥੇ, ਕੁਛ ਨਹੀਂ, ਘਰ ਦਾ ਹੀ ਮਸੀਂ ਰੋਟੀ ਪਾਣੀ ਚੱਲਦਾ।
ਤੁਹਾਡੇ ਘਰ ਵਾਲੇ ਕੀ ਕਰਦੇ ਨੇ?
ਘਰ ਵਾਲੇ ਦਿਹਾੜੀ ਆ। ਮੈਂ ਚਾਰ ਬੱਚੇ, ਤਿੰਨ ਗੁੱਡੀਆਂ, ਇੱਕ ਕਾਕਾ।
ਕਿੰਨੇ ਬੱਚੇ ਆ ਤੁਹਾਡੇ? ਗੁੱਡੀਆਂ ਪਾਈਆਂ ਹੋਈਆਂ?
ਗੁੱਡੀਆਂ ਮੈਂ ਵਿਆਹ ਦਿੱਤੀਆਂ ਸੀ।
ਕਿਸੇ ਮਿਲੇ ਕਿਸੇ ਸਰਕਾਰ ਨੂੰ,
ਇਸ ਮਾਮਲੇ 'ਤੇ ਪਹੁੰਚ ਕੀਤੀ ਕਿਸੇ ਤੱਕ ਕੋਈ ਲੋਕਲ?
ਹਾਂਜੀ।
ਮੰਤਰੀ ਨੂੰ, ਸਮਾਜ ਸੇਵਕਾਂ ਨੂੰ?
ਹਾਂਜੀ, ਪਹੁੰਚੇ ਸੀ। ਓਬਰਾਏ ਸਾਹਿਬ 'ਤੇ ਵੀ ਗਏ ਸੀਗੇ, ਰੋੜੀ 'ਤੇ ਵੀ, ਇਹ ਸੀਚਿਆ ਸੰਤ, ਇੱਧਰ ਹੋਰ ਸੰਗਰੂਰ ਵੀ ਗਏ ਸੀ ਅਸੀਂ।
ਕੀ ਕਿਹਾ ਵੀ ਉਹਨਾਂ ਨੇ?
ਉਹਨਾਂ ਨੇ ਵੀ ਕੁਛ ਨਹੀਂ, ਮੇਲ ਪਾਈ ਸੀਗੀ, ਮੁੜ ਕੇ ਹਲੇ ਕੋਈ ਜਵਾਬ ਨਹੀਂ ਸਾਨੂੰ ਆਇਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਸਮਾਜ ਸੇਵੀਆਂ ਤੋਂ ਆਪਣੇ ਮੁੰਡੇ ਨੂੰ ਬਚਾਉਣ ਲਈ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਕੋਈ ਇਹੀ ਫੈਸਲਾ ਮਿਲ ਜਾਵੇ, ਕੋਈ ਪੈਸਿਆਂ ਵਿੱਚ ਵੀ ਜੇ ਗੱਲ ਮਿਲ ਜਾਵੇ ਤਾਂ ਤਾਂ ਹੀ ਹੈ।
ਮੁੰਡੇ ਨੂੰ ਪਾਲ ਪੋਸ ਕੇ ਵੱਡਾ ਕੀਤਾ, ਘਰ ਦੀ ਗਰੀਬੀ ਦੂਰ ਕਰਨ ਲਈ ਉਹ ਗਿਆ ਸੀ ਤੇ ਹੁਣ ਉੱਥੇ ਕੋਈ ਇੱਦਾਂ ਮੁਸ਼ਕਲ ਦੇ ਵਿੱਚੋਂ ਫਸ ਗਿਆ ਫਿਰ।
ਹਾਂਜੀ, ਬਸ ਹੁਣ ਤਾਂ ਹਾਲਾਤ ਇੰਨੇ ਮਾੜੇ ਆ ਵੀ ਅਸੀਂ ਕੁਝ ਨਹੀਂ ਕਰ ਸਕਦੇ। ਘਰ ਵੀ ਅਸੀਂ ਆ ਵੇਚ ਚੁੱਕੇ ਸੀਗੇ, ਪੈਂਚ ਸਾਹਿਬ ਨੂੰ ਵੀ ਪਤਾ ਵੀ ਜਿੱਦਾਂ ਅਸੀਂ ਇਸ ਘਰ ਵਿੱਚ ਬਣੇ। ਹਲੇ ਵੀ ਸਾਡਾ ਹਾਲਾਤ ਬਹੁਤ ਮਾੜੇ। ਕਰਜ਼ੇ ਵਾਲੇ ਹਲੇ ਸਤਾਉਂਦੇ ਆ, ਚਿੱਠੀਆਂ ਘਰ ਪਈਆਂ।
ਜਾਣ ਕੇ ਫਸਾਇਆ ਗਿਆ ਪੁੱਤ ਨੂੰ?
ਹਾਂਜੀ, ਕਰਜ਼ਾ ਚੁੱਕ ਕੇ ਮੈਂ ਭੇਜਿਆ ਸੀ, ਹਲੇ ਤੱਕ ਉਹ ਵਿਆਜ ਮੈਂ ਭਰਦੀ।
ਤੁਸੀਂ ਵੀ ਕੰਮ ਕਾਰ ਕਰਦੇ ਹੋ ਕੋਈ?
ਹਾਂਜੀ, ਕਿਸੇ ਦੇ ਇੱਦਾਂ ਮੈਂ ਵਿਆਹ ਸ਼ਾਦੀ 'ਚ ਚੱਲ ਜਾਂਦੀ ਹਾਂ ਕੰਮ ਕਰ। ਕਦੀ ਮੈਂ ਇੱਦਾਂ ਦੇ ਕੰਮ ਕੀਤੇ ਨੇ ਜਿਹੜੇ ਮੈਨੂੰ ਹਾਲਾਤ ਹੁਣ ਦੇ।
ਤੇ ਕਿਆ ਨਾਮ ਹੈ ਜੀ ਤੁਹਾਡਾ?
ਤਿਲਕ ਰਾਜ।
ਤਿਲਕ ਰਾਜ ਜੀ, ਕਿਹੜਾ ਪਿੰਡ ਆਪਣਾ?
ਸਰਹਾਲਾ ਕਲਾਂ ਜੀ।
ਠੀਕ ਆ ਜੀ। ਇਹ ਬੇਟੇ ਨੂੰ ਹੁਣ ਕਹਿੰਦੇ ਦੁਬਈ ਦੀ ਸਰਕਾਰ ਵੱਲੋਂ ਜਿਹੜੀ ਗੋਲੀ ਦੀ ਸਜ਼ਾ ਸੁਣਾਈ ਗਈ ਹੈ।
ਹਾਂਜੀ।
ਪਰਿਵਾਰ ਦੇ ਹਾਲਾਤ ਵੀ ਬਹੁਤ ਮਾੜੇ ਨੇ।
ਹਾਂਜੀ, ਜ਼ਿਆਦਾ ਹੋ ਗਏ।
ਕੋਈ ਬਾਂਹ ਨਹੀਂ ਤੁਹਾਡੀ ਫੜ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਚਲੋ ਗੌਰਮੈਂਟ ਮਦਦ ਕਰੇ ਅਤੇ ਕੋਈ ਪੈਸਾ ਧੇਲਾ ਹੋ ਜਾਵੇ ਤਾਂ ਉਹਨਾਂ ਨੂੰ ਦੇ ਕੇ ਮੁੰਡੇ 'ਚ ਆ ਜਾਵੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ।
ਤੁਹਾਨੂੰ ਕਿਹਨੇ ਦੱਸਿਆ ਕਿ ਉਹਨੂੰ ਉੱਥੇ ਗੋਲੀ ਦੀ ਸਜ਼ਾ ਹੋਈ ਹੈ, ਗੋਲੀ ਮਾਰਨ ਦਾ?
ਉਹਨੇ ਮਤਲਬ ਮੁੰਡੇ ਨੇ ਦੱਸਿਆ ਜੀ।
ਕਦੋਂ ਤੋਂ ਜੇਲ੍ਹ 'ਚ ਬੰਦ ਮੁੰਡਾ?
ਉਹਨੂੰ ਮੇਰੇ ਖਿਆਲ ਜੀ 2020 ਦਾ ਗਿਆ, ਤੀਜੇ ਮਹੀਨੇ ਤਾਂ ਫਸ ਗਿਆ ਜੀ। ਹੁਣ ਦੇ ਲਓ 24 ਹਜ਼ਾਰ ਪੰਜਵਾਂ ਸਾਲ ਲੱਗ ਗਿਆ।
ਗਲਤ ਫਸਾਇਆ ਗਿਆ ਮੁੰਡੇ ਨੂੰ ਤੁਸੀਂ ਕਹਿੰਦੇ ਹੋ ਜੀ?
ਉਹ ਜਿਸ ਹਿਸਾਬ ਦੇ ਨਾਲ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੇ ਘਰ ਦੇ ਵੀ ਪਹਿਲਾਂ ਮੁੰਡੇ ਤਿੰਨ ਚਾਰ ਸੀਗੇ ਹੋਰ ਨਾਲ, ਉਹਨਾਂ ਨੇ ਕਿਹਾ ਵੀ ਤੂੰ ਆਪਣੇ ਸਿਰ ਚੱਲ, ਅਸੀਂ ਬਾਅਦ 'ਚ ਤੈਨੂੰ ਛੁਡਾ ਲਵਾਂਗੇ ਤੇ ਤੇਰੀ ਪਿੱਛਾ ਅਸੀਂ ਕਰਾਂਗੇ।
ਜਿਹੜੇ ਕਮਰੇ 'ਚ ਰਹਿੰਦੇ ਸੀਗੇ ਕੰਮ ਕਰਨ ਤੋਂ ਬਾਅਦ, ਉੱਥੇ ਹੀ ਇਹ ਲੜਾਈ ਝਗੜਾ ਹੋਇਆ ਸੀ ਉਹਨਾਂ ਦੇ ਵਿੱਚ ਨਾ ਜੀ?
ਹਾਂਜੀ, ਮੇਰੇ ਖਿਆਲ ਉੱਥੇ ਹੋਇਆ ਤੇ ਉਹ ਇਹਦੇ ਕਰਕੇ ਉਹਦੇ ਵਿੱਚ ਬਾਅਦ ਵਿੱਚ ਫਿਰ ਉਹਨਾਂ ਨੇ ਜਿੱਦਾਂ ਉਹ ਵਾਅਦੇ ਮਾਫ ਹੁੰਦਾ, ਮਤਲਬ ਅਗਾਹੀ ਦੇਣ ਵਾਲਾ, ਉਹ ਤਿੰਨ ਜਣੇ ਆ ਗਏ ਤੇ ਉਹਦੇ 'ਤੇ ਸਾਰਾ ਜੋਫ ਆ ਗਿਆ।
ਕੀ ਜਿਹੜੇ ਜਿਹੜੇ ਤਿੰਨ ਚਾਰ ਜਣਿਆਂ ਦੇ ਕਹਿਣ ਤੇ ਨੇ ਆਪਣੇ ਸਿਰ ਲਿਆ ਜੋ ਵੀ, ਕੀ ਉਹ ਵਾਕਫ ਹੈ ਉਹਨਾਂ ਦੇ ਨਾਲ ਇੱਥੇ ਤੁਹਾਡੇ ਪਿੰਡ ਦੇ ਆ ਕਿ ਵੈਸੇ ਹੀ ਆਪ?
ਹਾਂਜੀ। ਸਾਡੇ ਪਿੰਡ ਦੇ ਨੇ, ਉਹਦੇ ਨਾਲ ਹੀ ਸੀ, ਕੋਈ ਸ਼ੰਕਰ ਦੇ ਸੀ, ਕੋਈ ਕਿਤੇ ਦੇ ਸੀ, ਕੋਈ ਟਾਹਲੀ ਪਿੰਡ ਉੱਧਰ ਪੈਂਦਾ, ਉੱਥੇ ਦਾ ਸੀ ਮੁੰਡਾ। ਉਹਨੇ ਕਿਹਾ ਸੁਣ ਕੇ ਇਹਨੂੰ ਜਿੱਦਾਂ ਕਹਿੰਦੇ ਨਿਆਣ ਬੁੱਧੀ ਦੇ ਵਿੱਚ ਵੀ ਉਹ ਪੁਰਾਣੇ ਹੀ ਰਹਿੰਦੇ ਸੀ, ਨਵਾਂ ਗਿਆ ਸੀ, ਇਹਨੂੰ ਪਤਾ ਨਹੀਂ ਸੀ ਕੁਛ ਵੀ। ਅਤੇ
ਉਮਰ ਕਿੰਨੀ ਸੀ ਜਦੋਂ ਭੇਜਿਆ ਸੀ ਉਹਨੂੰ?
19 ਕੁ ਸਾਲ ਦੱਸ ਗਏ।
ਠੀਕ ਆ ਜੀ। ਤੇ ਹੁਣ ਗੱਲ ਹੁੰਦੀ ਉਹਨਾਂ ਫੋਨ ਤੇ ਹਜੇ?
ਫੋਨ 'ਤੇ ਤਾਂ ਗੱਲ ਅੱਜ ਵੀ ਦੋ ਤਿੰਨ ਵਾਰੀ ਹੋਈ ਆ। ਮੁੰਡਾ ਆਪਣਾ ਗਿਆਨੀ ਜਿਹੜਾ ਆਪਣੇ ਇਹਨਾਂ ਦੇ ਨਾਲ ਵੀ ਦੋ ਤਿੰਨ ਵਾਰੀ ਗੱਲ ਹੋਈ, ਕਹਿੰਦਾ ਭਾਜੀ ਵੀ ਇੱਦਾਂ ਇੱਦਾਂ ਗੱਲਬਾਤ ਆ, ਵੀ ਜੇ ਨਾ ਪੈਸੇ ਇਕੱਠੇ ਹੋਏ ਤਾਂ ਫਿਰ ਮੁਸ਼ਕਿਲ ਆ, ਵੀ ਹੋ ਸਕਦਾ ਅਗਲੇ ਜਿੱਦਾਂ ਕਹਿੰਦੇ ਵੀ ਗੋਲੀ ਮਾਰ ਸਕਦੇ ਅਗਲੇ, ਜੇ ਪੈਸੇ ਦੇ ਤੇ ਤਾਂ ਕੋਈ ਛੁਟਕਾਰਾ ਹੋ ਜਾਊ।
ਦੱਸਿਆ ਕਦੋਂ ਤੱਕ ਉਹਨਾਂ ਨੇ ਹੁਕਮ ਦੇਣਾ?
ਨਹੀਂ, ਇੱਦਾਂ ਨਹੀਂ ਦੱਸਦੇ। ਆਹ ਜਿੱਦਾਂ ਤੁਹਾਨੂੰ ਪਹਿਲਾਂ ਤੁਸੀਂ ਦੇਖੀ ਫੋਟੋ ਮੁੰਡੇ ਦੀ, ਸਰਦਾਰ ਦੀ, ਉਹਨਾਂ ਨੇ ਉਹ ਪੈਸੇ ਭਰਤੇ ਤਾਂ ਮੁੰਡਾ ਬੜਾ ਸੋਹਣਾ ਉਹ ਮਤਲਬ ਅਲੱਗ ਕਰ ਦਿੱਤਾ। ਨਹੀਂ
ਕੀ ਬੇਨਤੀਆਂ ਕਰਦੇ ਹੋ ਤੁਸੀਂ ਸਮਾਜ ਸੇਵਕਾਂ ਨੂੰ, ਸਰਕਾਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਜੀ ਵੀ ਕੁਛ ਆਪਣੇ ਵੀਰ ਭਰਾ ਹੋਰ ਜਿੱਦਾਂ ਕੋਈ ਮਤਲਬ ਚੱਲਦੇ ਸਰਦੇ ਬੰਦੇ NRI ਹੈਗੇ ਆ, ਕੋਈ ਪੈਸੇ ਦੇਣ ਸਾਨੂੰ ਅਤੇ ਕੋਈ ਸਰਕਾਰ ਦੇ ਦੇਵੇ ਤਾਂ ਮੁੰਡਾ ਸਾਡਾ ਆ ਜਾਵੇ ਤਾਂ ਸਾਨੂੰ ਬਹੁਤ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਮੈਂ ਸਰਹਾਲਾ ਕਲਾਂ ਦਾ ਰਹਿਣ ਵਾਲਾ ਹਾਂ। ਇਹ ਜਿਹੜੇ ਹੁਣੇ ਤੁਹਾਨੂੰ ਸਾਰੇ ਬੰਦੇ ਘਟਨਾ ਸੁਣਾ ਰਹੇ ਹੈਗੇ, ਇਹ ਮੇਰੇ ਪਿੰਡ ਦੇ ਵਸਨੀਕ ਹੈਗੇ ਆ। ਇਹਨਾਂ ਨੇ ਆਪਣੇ ਬੱਚੇ ਨੂੰ ਆਪਣਾ ਮਕਾਨ ਵੇਚ ਕੇ ਇੱਥੋਂ ਭੇਜਿਆ ਸੀਗਾ ਬਾਹਰ ਰੋਜੀ ਰੋਟੀ ਕਮਾਉਣ ਦੇ ਲਈ। ਜਿਸ ਕਮਰੇ ਵਿੱਚ ਇਹ ਰਹਿੰਦੇ ਸੀਗੇ, ਕਿਤੇ ਮੁੰਡੇ ਆਪਸ ਵਿੱਚ ਲੜ ਲੜ ਪਏ, ਕਿਸੇ ਬੰਦੇ ਦੀ ਡੈਥ ਹੋ ਗਈ। ਉਹਦੇ ਨਾਲ ਦੇ ਬੰਦਿਆਂ ਨੇ ਚੱਕ ਚਕਾ ਕੇ, ਉਹਦੀ ਉਮਰ ਘੱਟ ਸੀਗੀ ਅਤੇ ਉਹਨੂੰ ਫਸਾ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਵਿੱਚ ਉਹ ਬੰਦੇ ਤਾਂ ਸਾਰੇ ਛੁੱਟ ਗਏ ਅਤੇ ਹੁਣ ਇਹਨਾਂ ਨੂੰ ਗੋਲੀ ਦਾ ਸ਼ੂਟ ਦਾ ਆਰਡਰ ਹੋਇਆ ਹੋਇਆ। ਸਾਨੂੰ ਸਾਰਿਆਂ ਨੂੰ ਬੇਨਤੀ ਹੈਗੀ ਆ ਕਿ ਜਿੰਨੇ ਮੋਹਰੇ ਸਮਾਜ ਸੇਵੀ ਬੰਦੇ ਹੈਗੇ ਆ ਜਾਂ NRI ਪਾਰਟੀਆਂ ਹੈਗੀਆਂ, ਸਾਡੀ ਵੱਧ ਤੋਂ ਵੱਧ ਮਦਦ ਕਰਨ ਤਾਂ ਕਿ ਇਹਨਾਂ ਇਸ ਪਰਿਵਾਰ ਦਿਹਾੜੀ ਕਰਨ ਵਾਲੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਮਾਂ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਆ ਅਤੇ ਬਾਪ ਦਿਹਾੜੀਦਾਰ ਦਾ ਕੰਮ ਕਰਦਾ ਹੈਗਾ। ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਹੈ ਤਾਂ ਕਿ ਇਹਨਾਂ ਦਾ ਬੇਟਾ ਜਿਹੜਾ ਇਕੱਲਾ ਇਕੱਲਾ ਹੈਗਾ ਆ, ਉਹ ਘਰ ਆ ਸਕੇ ਇਹਨਾਂ ਦੇ ਨਾਲ। ਇਹਨਾਂ ਦੀ ਵੱਧ ਤੋਂ ਵੱਧ ਸਰਕਾਰ ਵੀ ਮਦਦ ਕਰੇ, ਕਿਉਂਕਿ ਸਰਕਾਰ ਹਮੇਸ਼ਾ ਕਹਿੰਦੀ ਆ ਕਿ ਆਪਾਂ ਜਿਹੜੇ ਬੱਚੇ ਬਾਹਰ ਗਏ ਉਹਨਾਂ ਦੀ ਸਪੋਰਟ ਕਰਦੇ ਹਾਂ। ਮੈਂ ਮੁੱਖ ਮੰਤਰੀ ਤੋਂ, ਪ੍ਰਧਾਨ ਤੋਂ ਇਹੀ ਆਸ ਕਰਦਾ ਹੈਗਾ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹ ਵਿਅਕਤੀਆਂ ਦਾ ਜਿਹੜਾ ਇਕੱਲਾ ਇਕੱਲਾ ਜਿਹੜਾ ਬੇਟਾ ਬਾਹਰ NRI ਫਸਿਆ ਹੋਇਆ ਹੈਗਾ ਆ, ਉਹ ਦੁਬਈ 'ਚੋਂ ਘਰ ਆ ਸਕੇ। ਉਹ ਬਾਕੀ ਸਾਰੀਆਂ ਤਿੰਨ ਲੜਕੀਆਂ, ਇੱਕੋ ਇੱਕ ਬੇਟਾ ਹੈਗਾ। ਸਾਰੇ ਵੀਰਾਂ ਨੂੰ ਇਹ ਬੇਨਤੀ ਆ ਕਿ ਇਹਨਾਂ ਦੀ ਵੱਧ ਤੋਂ ਵੱਧ ਪਰਿਵਾਰ ਮਦਦ ਕਰਨ ਅਤੇ ਇਹ ਬੰਦੇ ਜਿਹੜੇ ਆਪਣੇ ਬੇਟੇ ਦਾ ਮੂੰਹ ਦੇਖ ਸਕਣ। ਧੰਨਵਾਦ।